ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ Dhaliwal boutique Bhaini Jassa ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਜਿਹੜੇ ਅੱਜ ਵਾਲੇ ਸੂਟ ਨੇ ਸਾਰੇ ਅਲੱਗ-ਅਲੱਗ ਤਰ੍ਹਾਂ ਦੇ ਹੋਣਗੇ, ਵਿੱਚ ਜਾਰਜਟ ਦੇ ਹੋਣਗੇ, ਕਾਟਨ ਦੇ ਹੋਣਗੇ, ਚਲੂਣ ਦੇ ਹੋਣਗੇ। ਤੇ ਫੁੱਲ ਵੀਡੀਓ ਜ਼ਰੂਰ ਵਾਚ ਕਰਿਆ ਕਰੋ। ਤੇ ਜੋ ਵੀ ਭੈਣਾਂ ਚੈਨਲ ਤੇ ਨਵੇਂ ਨੇ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਤਾਂ ਕਿ ਸਾਨੂੰ ਵੀ ਕਮੈਂਟਾਂ ਦੇ ਨਾਲ, ਲਾਈਕ ਦੇ ਨਾਲ ਸਪੋਰਟ ਮਿਲਦੀ ਆ, ਹਨਾ, ਸਾਨੂੰ ਵੀ ਚੰਗਾ ਲੱਗਦਾ ਤੇ ਕੰਮ ਕਰਨ ਨੂੰ ਵੀ ਦਿਲ ਕਰਦਾ। ਪਲੀਜ਼ ਫੁੱਲ ਸਾਥ ਦਿਆ ਕਰੋ। ਤੇ ਅੱਜ ਵਾਲਾ ਸੂਟ ਆ ਜਿਹੜਾ, ਇਹ ਫਸਟ ਸੂਟ ਹੈਗਾ ਜਿਹੜਾ, ਇਹ ਆਪਣਾ ਪਿਸਤਾ ਕਲਰ ਦੇ ਉੱਪਰ ਸੂਟ ਰਹੇਗਾ। ਜਿਹੜਾ ਇਹਦਾ ਕਲਰ ਆ ਉਹ ਪਿਸਤਾ ਕਲਰ ਰਹੇਗਾ। ਜਿਹੜਾ ਆਹ ਵਾਲਾ ਇਹ ਆਪਣਾ ਨਾ ਵਿਦ ਆਰੀ ਵਰਕ ਹੋਇਆ ਹੋਇਆ। ਬੇਟਾ ਨੇੜੇ ਰੱਖੋ। ਇਹ ਵਾਲੇ ਜਿਹੜੇ ਫੁੱਲ ਆਗੇ ਦਿਸ, ਆਹ ਵਾਲਾ ਜਿਹੜਾ ਦੇਖੋ ਤੁਸੀਂ ਵਿੱਚ ਨੋਟ ਵਰਕ ਹੋਇਆ ਹੋਇਆ, ਇਹ ਵਾਲਾ ਜਿਹੜਾ ਆਰੀ ਵਰਕ ਹੋਇਆ ਹੋਇਆ ਸਾਰਾ। ਇਹ ਜਿਹੜਾ ਸੂਟ ਹੈਗਾ ਇਹ ਆਪਣਾ ਪਿਓਰ ਜਾਰਜਟ ਦੇ ਉੱਪਰ ਰਹੇਗਾ। ਤੁਸੀਂ ਬਾਕੀ ਤੁਹਾਨੂੰ ਇਹਦੇ ਵਿੱਚ ਦਿਸ ਵੀ ਰਿਹਾ ਵੀਡੀਓ ਦੇ ਵਿੱਚ, ਹਨਾ, ਤੇ ਵੀ ਕਿੰਨੀ ਸੌਫਟ ਆ ਜਿਹੜੀ ਉਹ ਜਾਰਜਟ ਹੈਗੀ, ਬਿਲਕੁਲ ਸੌਫਟ ਜਾਰਜਟ ਆ। ਇਹ ਵਾਲਾ ਪਿਸਤਾ ਕਲਰ ਦਾ ਸੂਟ ਰਹੇਗਾ। ਆਹ ਸਾਰਾ ਇਹਦੇ ਵਿੱਚ ਆਪਣਾ ਫਲਾਵਰ ਦੇ ਉੱਪਰ ਵਰਕ ਹੋਇਆ ਹੋਇਆ, ਇਹ ਵਾਲਾ ਨੋਟ ਵਰਕ ਹੋਇਆ ਹੋਇਆ, ਵਿੱਚ ਆ ਸਟੋਨ ਦਿੱਤੇ ਹੋਏ ਆ ਸਾਰੇ। ਜਿਹੜਾ ਇਹ ਵਾਲਾ ਗਾ ਇਹ ਫਰੰਟ ਵਰਕ ਆਊਗਾ, ਤੁਸੀਂ ਚੈੱਕ ਕਰ ਸਕਦੇ ਹੋ। ਇੰਨਾ ਕੁ ਜ਼ਿਆਦਾ ਵਧੀਆ ਸਟੱਫ ਆ ਨਾ, ਬਹੁਤ ਜ਼ਿਆਦਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵਾਲਾ ਜਿਹੜਾ ਐਦਾਂ ਫੁੱਲ ਆ ਜਿਹੜੇ ਇਹ ਦੋ ਫਰੰਟ ਤੇ ਆਉਣਗੇ ਤੇ ਆਹ ਵਾਲੇ ਜਿਹੜੇ ਫੁੱਲ ਆਗੇ ਇਹ ਆਪਣੇ ਬਾਜੂ ਦੇ ਉੱਪਰ ਆਉਣਗੇ ਤੇ ਸੇਮ ਇਹਦੀ ਬੈਕ ਆਏਗੀ। ਆ ਤੁਸੀਂ ਚੈੱਕ ਕਰੋ, ਇਹ ਵਾਲੀ ਹੈ ਜਿਹੜੀ ਇਹ ਚੀਜ਼ ਇਹਦੀ ਬੈਕ ਤੇ ਆਏਗੀ। ਪਿਓਰ ਜਾਰਜਟ ਦੇ ਉੱਪਰ ਸੂਟ ਰਹੇਗਾ ਜੀ ਇਹ। ਬਾਰਡਰ ਨੀਚੇ ਘੇਰੇ ਦੇ ਉੱਪਰ ਇੱਦਾਂ ਲੇਸਸ ਦਿੱਤੀ ਹੋਈ ਆ, ਬਹੁਤ ਜ਼ਿਆਦਾ ਸੋਹਣੀ ਲੇਸ ਦਿੱਤੀ ਹੋਈ ਆ। ਆਹ ਵਾਲੀ ਹੈ ਜਿਹੜੀ ਇਹਦੇ ਨਾਲ ਬਾਟਮ ਆ ਜਾਏਗੀ। ਪਿਸਤਾ ਕਲਰ ਦਾ ਇਹ ਸੂਟ ਰਹੇਗਾ। ਕਈ ਵਾਰ ਥੋੜਾ ਲਾਈਟ ਆ ਜਾਂਦਾ ਵੀਡੀਓ ਦੇ ਵਿੱਚ, ਪਰ ਲਾਈਟ ਨਹੀਂ ਹੈਗਾ ਜੀ ਇਹ, ਬਿਲਕੁਲ ਪਿਸਤਾ ਕਲਰ ਦਾ ਸੂਟ ਰਹੇਗਾ। ਜਿਹੜਾ ਦੁਪੱਟਾ ਗਾ ਉਹ ਇਸ ਤੋਂ ਵੀ ਜ਼ਿਆਦਾ ਸੋਹਣਾ। ਆਹ ਦੇਖੋ ਤੁਸੀਂ ਚੈੱਕ ਕਰੋ, ਸਾਰਾ ਦੁਪੱਟਾ ਹਾਈਲਾਈਟ ਕੀਤਾ ਹੋਇਆ। ਇਹ ਤੁਸੀਂ ਚੈੱਕ ਕਰੋ, ਆਹ ਵਾਲਾ ਦੁਪੱਟਾ ਰਹੇਗਾ ਹਾਈਲਾਈਟ ਕੀਤਾ ਹੋਇਆ ਪਿਓਰ ਜਾਰਜਟ ਦੇ ਉੱਪਰ। ਇਦਾਂ ਟੂ ਸਾਈਡ ਦੇ ਉੱਪਰ ਆ ਜਿਹੜੀ ਉਹ ਲੇਸਸ ਦਿੱਤੀ ਹੋਈ ਆ ਤੇ ਇਦਾਂ ਦੁਪੱਟੇ ਦੇ ਵਿੱਚ ਨਾ ਇਦਾਂ ਫਲਾਵਰ ਬਣੇ ਹੋਏ ਆ। ਇਹ ਆਫਲਾਈਨ ਇਹ ਬਹੁਤ ਜ਼ਿਆਦਾ ਸੇਲ ਹੋ ਰਹੀ ਆ। ਸਿਰਫ ਇਸ ਟਾਈਮ ਮੇਰੇ ਕੋਲ ਆਨਲਾਈਨ ਵਾਸਤੇ ਸਿਰਫ ਦੋ ਸੂਟ ਹੀ ਬਚੇ ਆ ਇਹਦੇ ਵਿੱਚ। ਜਿੰਨਾ ਭੈਣਾਂ ਨੂੰ ਇਹ ਸੂਟ ਚਾਹੀਦਾ, ਪਲੀਜ਼ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਤੇ ਇਹ ਵਾਲਾ ਸੂਟ ਆ ਜਿਹੜਾ ਬਹੁਤ ਜ਼ਿਆਦਾ ਸੋਹਣਾ, ਜਾਰਜਟ ਦਾ ਹੀ ਦੁਪੱਟਾ ਰਹੇਗਾ, ਬਿਲਕੁਲ ਸੌਫਟ ਲਾਈਟ weight, ਤੁਸੀਂ ਚੈੱਕ ਕਰ ਸਕਦੇ ਹੋ। ਆ ਦੇਖੋ ਬਿਲਕੁਲ ਲਾਈਟ weight, ਇੰਨੀ ਕੁ ਜ਼ਿਆਦਾ ਸੋਹਣੀ ਫਿਟਿੰਗ ਆ ਰਹੀ ਹੈ ਇਹਦੀ। ਅਸੀਂ ਨਾਲ ਇਹਦੀ ਇੱਕ ਦੋ ਕਸਟਮਰ ਦੇ ਸਟਿਚ ਵੀ ਕਰਕੇ ਦਿੱਤੇ ਆ, ਬਹੁਤ ਜ਼ਿਆਦਾ ਸੋਹਣਾ ਪੀਸ ਆ।
ਤੇ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵਾਲਾ ਇਹਦਾ ਦੁਪੱਟਾ ਰਹੇਗਾ ਜਾਰਜਟ ਦਾ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਪੱਚੀ ਸੌ ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਬਿਲਕੁਲ ਫ੍ਰੀ ਰਹੇਗੀ। ਪਿਸਤਾ ਕਲਰ ਦਾ ਸੂਟ ਹੈ ਜੀ ਇਹ। ਜਿਹੜਾ ਇਸ ਤੋਂ ਬਾਅਦ ਨੈਕਸਟ ਕਲਰ ਆ ਨਾ, ਲਾਈਟ ਗ੍ਰੇ 'ਚ ਆ ਜਾਂਦਾ ਕਲਰ, ਬਹੁਤ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ। ਆ ਦੇਖੋ, ਤੁਸੀਂ ਚੈੱਕ ਕਰੋ, ਆਹ ਵਾਲਾ ਜਿਹੜਾ ਇਹ ਫਰੰਟ ਵਰਕ ਆ ਜਾਏਗਾ, ਫਰੰਟ ਦੇ ਉੱਪਰ ਆ ਜਾਏਗਾ। ਇਹ ਵਾਲਾ ਜਿਹੜਾ ਘੇਰੇ ਦੇ ਉੱਪਰ ਲੇਸਿਸ ਦਿੱਤੀ ਹੋਈ ਆ, ਪਿਓਰ ਜਾਰਜਟ ਦਾ ਇਹ ਸੂਟ ਰਹੇਗਾ। ਇਹ ਵਾਲੀ ਆ ਜਿਹੜੀ ਇਹਦੇ ਨਾਲ ਜੀ ਬਾਟਮ ਲੱਗੀ ਹੋਈ ਹੈ, ਬਹੁਤ ਜ਼ਿਆਦਾ ਸੋਹਣੀ ਬਾਟਮ ਆ। ਬਾਟਮ ਵੀ ਆਪਣੀ ਤਿੰਨ ਮੀਟਰ ਕੱਪੜਾ ਰਹੇਗਾ ਬਾਟਮ ਦਾ, ਢਾਈ ਮੀਟਰ ਸ਼ਰਟ ਦਾ ਰਹੇਗਾ। ਇਹ ਵਾਲਾ ਫਰੰਟ ਦੇ ਉੱਪਰ ਤੇ ਸੇਮ ਆ ਜਿਹੜਾ ਉਹ ਬੈਕ ਦੇ ਉੱਪਰ ਆਏਗਾ। ਬਿਲਕੁਲ ਸੌਫਟ ਜਾਰਜਟ, ਬਿਲਕੁਲ। ਆਫਲਾਈਨ ਇਹਦੀ ਬਹੁਤ ਜ਼ਿਆਦਾ ਸੇਲ ਹੋ ਰਹੀ ਆ। ਆ ਦੇਖੋ, ਤੁਸੀਂ ਚੈੱਕ ਕਰੋ, ਆਹ ਵਾਲਾ ਇਹਦੇ ਨਾਲ ਦੁਪੱਟਾ ਰਹੇਗਾ। ਸਾਰਾ ਦੁਪੱਟਾ ਜਿਹੜੇ ਆ ਫਲਾਵਰ ਬਣੇ ਹੋਏ ਨੇ, ਇਦਾਂ ਲੱਗਦਾ ਵੀ ਜਿਵੇਂ ਉੱਪਰ ਹੀ ਰੱਖੇ ਹੁੰਦੇ ਆ, ਤੇ ਸਾਰੇ ਹਾਈਲਾਈਟ ਕੀਤੇ ਹੋਏ ਆ। ਆ ਤੁਸੀਂ ਚੈੱਕ ਕਰੋ, ਪਿਓਰ ਜਾਰਜਟ ਦਾ ਦੁਪੱਟਾ ਰਹੇਗਾ। ਪ੍ਰਾਈਸ ਆ ਜਿਹੜਾ ਉਹ ਸਿਰਫ ਪੱਚੀ ਸੌ ਰੁਪਏ ਰਹੇਗਾ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਸਿਰਫ ਆਪਣੇ ਕੋਲੇ ਦੋ ਹੀ ਕਲਰ ਅਵੇਲੇਬਲ ਨੇ। ਨੈਕਸਟ ਸੂਟ ਆ ਜਿਹੜਾ ਉਹ ਰਹੇਗਾ ਆਪਣਾ ਕਾਟਨ ਦੇ ਉੱਪਰ। ਜਿਹੜਾ ਇਹ ਵਾਲਾ ਸੂਟ ਹੈਗਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਕਾਟਨ ਦਾ ਸੂਟ ਆ। ਜਿੱਦਾਂ ਜਾਮ ਕਾਟਨ ਆ ਜਾਂਦੀ ਸੀ ਨਾ, ਬਿਲਕੁਲ ਹੀ ਸੌਫਟ ਸੌਫਟ, ਉਦਾਂ ਦਾ ਇਹ। ਤੁਸੀਂ ਚੈੱਕ ਕਰੋ, ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ, ਨੋਟ ਵਰਕ ਹੋਇਆ ਹੋਇਆ। ਤੇ ਜੋ ਆ ਇਹਦੇ ਘੇਰੇ ਦੇ ਉੱਪਰ ਪੱਟੀ ਹੈ, ਉਹਦੇ ਨਾਲ ਦਾ ਸੇਮ ਹੀ ਦੁਪੱਟਾ ਰਹੇਗਾ। ਆਹ ਵਾਲਾ ਸਾਰਾ ਵਰਕ ਆ ਜੀ, ਆਹ ਪੱਤੀਆਂ ਬਣੀਆਂ ਹੋਈਆਂ ਨੇ, ਵਰਕ ਦੀਆਂ ਬਣੀਆਂ ਹੋਈਆਂ ਨੇ, ਤੇ ਆਹ ਵਾਲੀਆਂ ਪੱਤੀਆਂ, ਤੇ ਆਹ ਚੀਜ਼ ਹੈ ਜਿਹੜੀ ਇਹ ਹਾਈਲਾਈਟ ਕੀਤੀ ਹੋਈ ਹੈ ਸਾਰੀ। ਆਹ ਦੇਖੋ, ਆਹ ਨੋਟ ਵਰਕ ਹੋਇਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਸਾਰੇ ਇਹਦੇ ਵਿੱਚ ਸਾਰੇ ਆਹ ਸਟੋਨ ਲੱਗੇ ਹੋਏ ਆ, ਬਹੁਤ ਜ਼ਿਆਦਾ ਸੋਹਣਾ ਸਟੱਫ ਆ। ਆਹ ਦੇਖ, ਚੈੱਕ ਕਰ ਸਕਦੇ ਹੋ ਤੁਸੀਂ, ਇਹ ਫਰੰਟ ਦੇ ਉੱਪਰ ਆ ਜਾਊਗਾ ਤੇ ਇਹ ਵਾਲਾ ਜਿਹੜਾ ਬੈਕ ਤੇ ਆ ਜਾਏਗਾ ਸੇਮ। ਆ ਤੁਸੀਂ ਚੈੱਕ ਕਰ ਸਕਦੇ ਹੋ, ਬੈਕ ਤੇ ਆਵੇਗਾ। ਜਿਹੜਾ ਇਹਦੇ ਨਾਲ ਦੁਪੱਟਾ ਗਾ ਉਹ ਪਿਓਰ ਚਲੂਣ ਦਾ ਰਹੇਗਾ ਜੀ। ਇਹਦੇ ਘੇਰੇ ਦੇ ਉੱਪਰ ਜਿਹੜੀ ਪੱਟੀ ਆ ਉਹਦੇ ਮੈਚਿੰਗ ਆਪਣੀ ਲੱਗਿਆ ਹੋਇਆ ਇਹ ਦੁਪੱਟਾ। ਇਹ ਵਾਲਾ ਇਹਦੇ ਨਾਲ ਪਿਓਰ ਦਾ ਜਿਹੜਾ ਦੁਪੱਟਾ ਆ ਜਾਊਗਾ, ਪਿਓਰ ਚਲੂਣ ਦਾ ਦੁਪੱਟਾ ਹੈਗਾ ਜੀ ਇਹ। ਬਹੁਤ ਜ਼ਿਆਦਾ ਲਾਈਟ weight ਇਹ ਜਿਹੜਾ ਦੁਪੱਟਾ ਰਹੇਗਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਰਹੇਗਾ। ਦੇਖੋ ਸੂਟ ਦੀ ਲੁੱਕ ਕਿੰਨੀ ਸੋਹਣੀ ਲੱਗ ਰਹੀ ਆ। ਜਿਹੜਾ ਇਹਦਾ ਪ੍ਰਾਈਸ ਆ ਉਹ ਸਿਰਫ ਸਤਾਰਾਂ ਸੌ ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਬਿਲਕੁਲ ਫ੍ਰੀ ਰਹੇਗੀ।
ਨੈਕਸਟ ਸੂਟ ਆ ਜਿਹੜਾ ਉਹ ਆਪਣਾ ਚਲੂਣ ਤੇ ਰਹੇਗਾ ਜੀ। ਇਹ ਪਿਓਰ ਚਲੂਣ ਦੇ ਉੱਪਰ ਰਹੇਗਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵਾਲਾ ਸੂਟ ਆ ਜਿਹੜਾ ਆਪਣਾ ਪਿਓਰ ਚਲੂਣ ਦੇ ਉੱਪਰ ਰਹੇਗਾ। ਆਲ ਓਵਰ ਇਹ ਸੂਟ ਰਹੇਗਾ ਜੀ। ਆ ਤੁਸੀਂ ਚੈੱਕ ਕਰ ਸਕਦੇ ਹੋ, ਇੰਨੀ ਕੁ ਜ਼ਿਆਦਾ ਇਹਦੀ ਫਿਨਿਸ਼ਿੰਗ ਹੁੰਦੀ ਆ ਸੂਟ ਦੀ, ਬਹੁਤ ਜ਼ਿਆਦਾ। ਆ ਤੁਸੀਂ ਚੈੱਕ ਕਰ ਸਕਦੇ ਹੋ, ਪਿਓਰ ਚਲੂਣ ਦੇ ਉੱਪਰ ਰਹੇਗਾ, ਪਿਓਰ ਚਲੂਣ ਦੇ ਉੱਪਰ। ਦੁਪੱਟਾ ਵੀ ਇਹਦਾ ਚਲੂਣ ਦਾ ਰਹੇਗਾ। ਦੇਖੋ ਕਿੰਨਾ ਸੋਹਣਾ ਖੂਬਸੂਰਤ ਦੁਪੱਟਾ ਇਹਦਾ, ਪਿਓਰ ਚਲੂਣ ਦਾ ਇਹਦੇ ਨਾਲ ਦੁਪੱਟਾ ਰਹੇਗਾ। ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਜਿਹੜਾ ਇਹਦੇ ਨਾਲ ਦੁਪੱਟਾ ਰਹੇਗਾ। ਜਿਹੜੇ ਸ਼ਰਟ ਦੇ ਵਿੱਚ ਨੇ ਫੁੱਲ ਆਹ ਵਾਲੇ, ਇਹ ਛੋਟੇ ਨੇ ਜੀ, ਜਿਹੜੇ ਦੁਪੱਟੇ ਦੇ ਵਿੱਚ ਨੇ ਵੱਡੇ ਆ। ਚਲੂਣ ਦੀ ਵੀ ਪੂਰਾ ਸੂਟ ਰਹੇਗਾ, ਆਲ ਓਵਰ ਸੂਟ ਰਹੇਗਾ। ਚਲੂਣ ਦਾ ਹੀ ਆਪਣਾ ਇਹ ਦੁਪੱਟਾ ਰਹੇਗਾ ਢਾਈ ਮੀਟਰ ਦਾ। ਜਿਹੜਾ ਪ੍ਰਾਈਸ ਆ ਉਹ ਸਿਰਫ ਪੰਦਰਾਂ ਸੌ ਰੁਪਏ ਰਹੇਗਾ। ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਪ੍ਰਾਈਸ ਆ ਜਿਹੜਾ ਉਹ ਪੰਦਰਾਂ ਸੌ ਰਹੇਗਾ। ਉਸ ਤੋਂ ਬਾਅਦ ਹੈਗਾ ਗਾ ਤਮੰਨਾ ਬ੍ਰਾਂਡ ਦਾ, ਬਹੁਤ ਜ਼ਿਆਦਾ ਸੋਹਣਾ ਪੀਸ ਹੈ ਵੀ। ਆ ਦੇਖੋ, ਇਹ ਵਾਲਾ ਆ ਜਾਂਦਾ ਤਮੰਨਾ ਬ੍ਰਾਂਡ ਦਾ। ਇਹ ਆ ਜਾਂਦਾ ਜਿਹੜਾ ਫਰੋਜੀ ਰੰਗ ਦਾ। ਇਹ ਨਾ ਜਿਹੜਾ ਕੱਪੜਾ ਆ ਦੇਖੋ, ਐਦਾਂ ਲੱਗੂਗਾ ਵੀ ਸਟ੍ਰੈਚੇਬਲ ਆ। ਬਹੁਤ ਜ਼ਿਆਦਾ ਸੋਹਣੀ ਇਹਦੀ ਫਿਟਿੰਗ ਆਉਂਦੀ ਹੈ, ਬਹੁਤ ਜ਼ਿਆਦਾ ਸੋਹਣੀ ਇਹਦੀ ਸੂਟ ਦੀ ਲੁੱਕ ਆਉਂਦੀ ਹੈ ਜੀ। ਆਫਲਾਈਨ ਬਹੁਤ ਜ਼ਿਆਦਾ ਸੇਲਿੰਗ ਆ। ਆ ਦੇਖੋ, ਇਹ ਸਾਰਾ ਹੀ ਟੋਟਲੀ ਇਹਦੇ ਵਿੱਚ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਇਹ ਵਾਲਾ ਜਿਹੜਾ ਦੇਖੋ ਕਿੰਨਾ ਸੋਹਣਾ, ਇਹਦੇ ਵਿੱਚ ਆ ਸਾਰਾ ਸਿੱਪੀ ਵਰਕ ਹੋਇਆ ਹੋਇਆ, ਫਰੰਟ ਵੀ ਬੈਕ ਵੀ ਦੋਨੋਂ ਬਿਲਕੁਲ ਸੇਮ ਨੇ ਜੀ। ਫਰੰਟ ਬੈਕ ਦੋਨੋਂ ਸੇਮ ਆ। ਆਹ ਵਾਲਾ ਫਰੰਟ ਬੈਕ ਆ ਜਾਂਦਾ, ਇਹ ਵਾਲਾ ਫਰੰਟ ਆ ਜਾਂਦਾ। ਸਾਰੇ ਦੇ ਵਿੱਚ ਸੀਕੁਐਂਸ ਵਰਕ, ਬਹੁਤ ਜ਼ਿਆਦਾ ਸੋਹਣਾ ਪੀਸ ਹੈ ਇਹ। ਜਿਹੜੀ ਇਹ ਵਾਲੀ ਹੈ, ਇਹ ਪਿਓਰ ਨੈਚੁਰਲ ਕਰੇਪ ਦੀ ਹੈ ਜਿਹੜੀ ਇਹ ਬਾਟਮ ਲੱਗੀ ਹੋਈ ਹੈ, ਬਹੁਤ ਸੋਹਣੀ ਕਰੇਪ ਦੀ ਇਹਦੇ ਨਾਲ ਬਾਟਮ ਲੱਗੀ ਹੋਈ ਆ। ਤੁਸੀਂ ਬੈਕ ਤੋਂ ਦੇਖ ਸਕਦੇ ਹੋ, ਇਦਾਂ ਵਰਕ ਹੋਇਆ ਹੋਇਆ ਸਾਰਾ। ਸਾਰੇ ਦੇ ਵਿੱਚ ਆ ਸਿੱਪੀ ਦਾ ਬਹੁਤ ਸੋਹਣਾ ਵਰਕ ਆ, ਐਨੀ ਕੁ ਜ਼ਿਆਦਾ ਸ਼ਾਈਨਿੰਗ ਦਿੰਦਾ ਸੂਟ, ਬਹੁਤ ਜ਼ਿਆਦਾ। ਆਹ ਵਾਲਾ ਇਹਦੇ ਨਾਲ ਦੁਪੱਟਾ ਰਹੇਗਾ, ਪਿਓਰ ਚਲੂਣ ਦਾ ਇਹਦੇ ਨਾਲ ਦੁਪੱਟਾ ਰਹੇਗਾ। ਪ੍ਰਾਈਸ ਸਿਰਫ ਚੌਦਾਂ ਸੌ ਰੁਪਏ ਰਹੇਗਾ ਜੀ, ਸ਼ਿਪਿੰਗ ਬਿਲਕੁਲ ਫ੍ਰੀ ਰਹੇਗੀ। ਪ੍ਰਾਈਸ ਚੌਦਾਂ ਸੌ ਰਹੇਗਾ, ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਆ ਦੇਖੋ, ਆਫਲਾਈਨ ਸਾਡਾ ਬਹੁਤ ਜ਼ਿਆਦਾ ਸੇਲ ਹੋਇਆ ਹੈ, ਸੋਲਾਂ ਸੌ ਪੰਜਾਹ ਰੁਪਏ ਦਾ ਸੂਟ ਸੀ ਇਹ।
ਨੈਕਸਟ ਆ ਜਾਂਦਾ ਜਿਹੜਾ ਇਹ ਕਾਟਨ ਦੇ ਉੱਪਰ ਆ ਜਾਂਦਾ ਸੂਟ। ਨੈਕਸਟ ਸੂਟ ਆ ਜਿਹੜਾ ਇਹ ਕਾਟਨ ਦੇ ਉੱਪਰ ਆ ਜਾਂਦਾ। ਇਹਨੂੰ ਆਪਾਂ ਫਰੋਜੀ ਰੰਗ ਵੀ ਨਹੀਂ ਕਹਿ ਸਕਦੇ, ਬਹੁਤ ਜ਼ਿਆਦਾ ਸੋਹਣਾ ਜਿਹਾ ਕਲਰ ਆ ਇਹ, ਤੁਸੀਂ ਚੈੱਕ ਕਰ ਸਕਦੇ ਹੋ। ਆਹ ਸਾਰਾ ਹੀ ਆਪਣਾ ਇਹਦਾ ਟੋਟਲੀ ਆਰੀ ਵਰਕ ਦਾ ਕੰਮ ਹੋਇਆ ਹੋਇਆ, ਸਾਰੇ ਫਰੰਟ ਦੇ ਵਿੱਚ ਵੀ ਆਰੀ ਦਾ ਕੰਮ ਹੋਇਆ ਹੋਇਆ ਤੇ ਬੈਕ ਤੇ ਵੀ ਆਪਣੇ ਆਰੀ ਦੇ ਹੀ ਕੰਮ ਹੋਇਆ ਹੋਇਆ। ਬਹੁਤ ਜ਼ਿਆਦਾ ਸੋਹਣਾ ਇਹ ਫੈਬਰਿਕ ਰਹੇਗਾ। ਆ ਤੁਸੀਂ ਚੈੱਕ ਕਰ ਸਕਦੇ ਹੋ ਜੀ। ਆਪਾਂ ਕੋਈ ਵੀ ਆਏ ਆਪਾਂ ਜਿਹੜਾ ਡੁਪਲੀਕੇਟ ਮਾਲ ਨਹੀਂ ਵੇਚਦੇ, ਆਪਾਂ ਜਿਹੜਾ ਇੱਕ ਨੰਬਰ ਕੱਪੜਾ ਵੇਚੀਦਾ। ਆ ਦੇਖੋ, ਤੁਸੀਂ ਚੈੱਕ ਕਰ ਸਕਦੇ ਹੋ। ਇਹ ਇਹਦੇ ਨਾਲ ਆ ਜਾਂਦੀ ਹੈ ਬਾਟਮ। ਇਹ ਵਾਲਾ ਇਹਦੇ ਨਾਲ ਮਸਲੀਨ ਦਾ ਆ ਜਾਂਦਾ ਦੁਪੱਟਾ। ਇਹ ਵਾਲਾ ਇਹਦੇ ਨਾਲ ਮਸਲੀਨ ਦਾ ਆ ਜਾਊਗਾ ਦੁਪੱਟਾ ਜੀ। ਦੁਪੱਟਾ ਪੂਰਾ ਖੁੱਲਾ ਡੁੱਲਾ ਗਾ, ਬਹੁਤ ਜ਼ਿਆਦਾ ਸੋਹਣਾ ਪੀਸ ਆ। ਇਦਾਂ ਇਹਦੀ ਲੁੱਕ ਦੇਖੋ ਤੁਸੀਂ ਪੀਸ ਦੀ, ਬਹੁਤ ਜ਼ਿਆਦਾ ਸੋਹਣੀ ਆ। ਦੇਖੋ, ਇਹ ਵਾਲਾ ਜਿਹੜਾ ਇਹਦਾ ਦੁਪੱਟਾ ਆ ਜਾਂਦਾ। ਜਿਹੜਾ ਇਹਦਾ ਪ੍ਰਾਈਸ ਆ, ਅੱਜ ਬਿਲਕੁਲ ਆਪਾਂ ਲੈਸ ਪ੍ਰਾਈਸ ਦੇ ਵਿੱਚ ਦੇ ਰਹੇ ਹਾਂ, ਸਿਰਫ ਪੰਦਰਾਂ ਸੌ ਰੁਪਏ। ਨੈਕਸਟ ਕਲਰ ਆ ਜਿਹੜਾ ਇਹਦੇ ਵਿੱਚ ਪਰਪਲ ਕਲਰ ਆ ਜਾਂਦਾ। ਨੈਕਸਟ ਕਲਰ ਆ ਜਿਹੜਾ ਇਹ ਪਰਪਲ ਕਲਰ ਦਾ ਆ ਜਾਂਦਾ। ਸਾਰੇ ਦੇ ਵਿੱਚ ਇਦਾਂ ਆਰੀ ਵਰਕ ਹੋਇਆ ਹੋਇਆ ਜੀ। ਇਹ ਵਾਲੀ ਇਹਦੇ ਨਾਲ ਬਾਟਮ ਆ ਜਾਂਦੀ ਆ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨੀ ਸੋਹਣੀ ਪੀਸ ਦੀ ਲੁੱਕ ਆ। ਸੇਮ ਬੈਕ ਆਏਗੀ ਜੀ। ਪਿਓਰ ਮਸਲੀਨ ਦਾ ਇਹਦੇ ਨਾਲ ਦੁਪੱਟਾ ਰਹੇਗਾ। ਪ੍ਰਾਈਸ ਆ ਜਿਹੜਾ ਉਹ ਸਿਰਫ ਪੰਦਰਾਂ ਸੌ ਰੁਪਏ ਰਹੇਗਾ। ਹੁਣ ਜਿੰਨਾ ਜਿੰਨਾ ਭੈਣਾਂ ਨੇ ਇਹ ਪਹਿਲਾਂ ਸੂਟ ਜਿਹੜੇ ਸਾਡੇ ਕੋਲੋਂ ਲਏ ਆ, ਉਹ ਕਹਿਣਗੇ ਵੀ ਪਹਿਲਾਂ ਇਹ ਸਤਾਰਾਂ ਸੌ ਰੁਪਏ ਦਾ ਪੀਸ ਸੀ। ਹਾਂਜੀ, ਇਹ ਪਹਿਲਾਂ ਸਤਾਰਾਂ ਸੌ ਰੁਪਏ ਦਾ ਪੀਸ ਸੀ। ਇਹ ਸਾਡੇ ਕੋਲ ਸਿਰਫ ਦੋ ਪੀਸ ਰਹਿੰਦੇ ਆ, ਇਸੇ ਲਈ ਲੈਸ ਦੇ ਉੱਪਰ ਲਾਇਆ ਆਪਾਂ ਨੇ ਵੀ ਇਹਦਾ ਪ੍ਰਾਈਸ ਹੈ ਜਿਹੜਾ ਉਹ ਸਿਰਫ ਇਸ ਟਾਈਮ ਪੰਦਰਾਂ ਸੌ ਰੁਪਏ ਰਹੇਗਾ ਤੇ ਸ਼ਿਪਿੰਗ ਹੈ ਜਿਹੜੀ ਉਹ ਬਿਲਕੁਲ ਫ੍ਰੀ ਰਹੇਗੀ। ਜੋ ਵੀ ਭੈਣਾਂ ਚੈਨਲ ਤੇ ਨਵੇਂ ਨੇ ਭੈਣ ਭਰਾ, ਪਲੀਜ਼ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਆ ਕਰੋ। ਫੁੱਲ ਵੀਡੀਓ ਜ਼ਰੂਰ ਵਾਚ ਕਰਿਆ ਕਰੋ ਜੀ, ਤਾਂ ਕਿ ਕੋਈ ਡਿਜ਼ਾਈਨ ਹੈ ਜਿਹੜਾ ਉਹ ਤੁਹਾਡਾ ਮਿਸ ਨਾ ਹੋ ਸਕੇ। ਤੇ ਧੰਨਵਾਦ ਜੀ।